ਸੀ। ਚੜ੍ਹਦੀ ਉਮਰ 'ਚ ਟੁੱਟੇ ਸੁਪਨੇ, ਬੇਚੈਨੀ, ਲਾਚਾਰੀ ਵੀ ਸੀ। ਇਸ ਦਾ ਕਾਰਨ ਸਿਰਫ਼ ਮੁਹੱਬਤ ਨਹੀਂ ਸੀ, ਬੇਰੁਜ਼ਗਾਰੀ ਵੀ ਸੀ। ਚੜ੍ਹਦੀ ਉਮਰ 'ਚ ਟੁੱਟੇ ਸੁਪਨੇ, ਬੇਚੈਨੀ, ਲਾਚਾਰੀ ਵੀ ਸੀ। ਇਸ ਦਾ ਕਾਰਨ ਸਿਰਫ਼ ਮੁਹੱਬਤ ਨਹੀਂ ਸੀ, ਬੇਰੁਜ਼ਗਾਰੀ ਵੀ ਸੀ। ਜਿੱਤ ਦੀਆਂ ਗਾਥਾਵਾਂ ਓਹਲੇ ਇੱਕ ਨਾਮੋਸ਼ੀ ਲੁਕ ਬੈਠੀ ਹੈ। ਜਿੱਤ ਦੀਆਂ ਗਾਥਾਵਾਂ ਓਹਲੇ ਇੱਕ ਨਾਮੋਸ਼ੀ ਲੁਕ ਬੈਠੀ ਹੈ। ਰਾਤ ਬਰਾਤੇ ਚੁੱਪ ਚਪੀਤੇ ਮੈਂ ਇੱਕ ਬਾਜ਼ੀ ਹਾਰੀ ਵੀ ਸੀ। ਸੋ ਇੱਕ ਦੋ ਗਜ਼ਲਾਂ ਦੇ ਹੋਰ ਇੱਕ ਇੱਕ ਦੋ ਦੋ ਸ਼ੇਅਰ। ਸੋ ਇੱਕ ਨੌਜਵਾਨ ਦੋਸਤਾਂ ਲਈ ਦੋ ਸ਼ੇਅਰ ਪੜ੍ਹ ਰਿਹਾ ਕਿ ਨਾਜ਼ੁਕ ਦਿਲ ਲੋਕੋ, ਕੋਈ ਹੱਲ ਸੁਝਾਓ ਤਾਂ। ਨਾਜ਼ੁਕ ਦਿਲ ਲੋਕੋ, ਕੋਈ ਹੱਲ ਸੁਝਾਓ ਤਾਂ, ਮਸਲਾ ਇੱਕ ਗੰਭੀਰ ਜੋ ਅੜਿਆ ਹੋਇਆ ਹੈ। ਨਾਜ਼ੁਕ ਦਿਲ ਲੋਕੋ, ਕੋਈ ਹੱਲ ਸੁਝਾਓ ਤਾਂ, ਮਸਲਾ ਇੱਕ ਗੰਭੀਰ ਜੋ ਅੜਿਆ ਹੋਇਆ ਹੈ। ਉਸ ਨੂੰ ਇੱਥੋਂ ਦੱਸੋ ਕਿੰਜ ਬਲੌਕ ਕਰਾਂ, ਉਹ ਜੋ ਮੇਰੇ ਅੰਦਰ ਵੜਿਆ ਹੋਇਆ ਹੈ। ਨਾਜ਼ੁਕ ਦਿਲ ਲੋਕੋ, ਕੋਈ ਹੱਲ ਸੁਝਾਓ ਤਾਂ, ਮਸਲਾ ਇੱਕ ਗੰਭੀਰ ਜੋ ਅੜਿਆ ਹੋਇਆ ਹੈ। ਉਸ ਨੂੰ ਇੱਥੋਂ ਦੱਸੋ ਕਿੰਜ ਬਲੌਕ ਕਰਾਂ, ਉਹ ਜੋ ਮੇਰੇ ਅੰਦਰ ਵੜਿਆ ਹੋਇਆ ਹੈ।